ਸਵਾਗਤ ਹੈ ਜੀ ਜ- Saran punjabi channel ਦੇਖਣ ਵਾਲੇ ਸਾਰੇ ਵੀਰ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਅੱਜ ਆਏ ਸੀਗੇ ਫਸਲ ਦੇਖਣ। ਪਹਿਲਾਂ ਮੋਟਰ ਨੇ ਫਿਊਜ਼ ਉਡਾਤਾ ਸੀਗਾ, ਫਿਊਜ਼ ਫਾਜ ਲਾ ਕੇ ਮੈਂ ਕਿਹਾ ਵੀ ਚਲੋ ਮੋਟਰ ਚਲਾਈਏ। ਮੋਟਰ ਚਲਾ ਕੇ ਨਾਲੇ ਆਹ ਸਾਰਾ ਦੇਖੀਏ ਫਸਲ। ਤੇ ਦੇਖੋ ਬਾਈ, ਜੇ ਕੋਈ ਕਮੀ ਪੇਸ਼ੀ ਆ ਬਾਈ, ਜੇ ਕਿਸੇ ਨੂੰ ਪਤਾ ਆਪਣੇ ਕੰਨੀ ਬਾਈ ਕਸਰ ਹਰੇਕ ਬੰਦਾ ਹਨਾ ਪੂਰੀ ਕੱਢਦਾ ਕੋਸ਼ਿਸ਼ ਕਰਦਾ। ਵੱਟ ਬੰਨੇ ਬਣੇ ਪਏ ਸਭ ਐਨ ਕਸਰਾਂ ਕੱਢੀਆਂ ਪਈਆਂ ਨੇ। ਤੇ ਮਹਾਰਾਜ ਦੀ ਕਿਰਪਾ ਨਾਲ ਸਾਰੀ ਫਸਲ ਵਧੀਆ ਲੱਗਦੀ ਹੈ। ਮੋਟਰ ਤੇ ਆਏ ਸੀਗੇ, ਚਲੋ ਮੈਂ ਕਿਹਾ ਵੀ ਇੱਕ ਵੀਡੀਓ ਪਾ ਕੇ ਸਾਂਝੀ ਕਰੀਏ। ਤੇ ਇਹ ਬੰਦੇ ਆਪਣੇ ਬੰਨੇ ਬਣਾਉਂਦੇ ਆ। ਤੇ ਆਹ ਦੇਖੋ ਪੁਰਾਣੀ ਯਾਦ ਬਈ, ਨਲਕਾ ਮੋਟਰ ਤੇ ਲੱਗਿਆ ਹੋਇਆ, ਪਰ ਇਹ ਹੁਣ ਪਾਣੀ ਨਹੀਂ ਚੱਕਦਾ ਹੈਗਾ। ਇਹਦੇ 'ਚ ਸਮਾਨ ਪੂਰਾ, ਇਹਦੀ ਮਸ਼ੀਨ ਬਹੁਤ ਛੋਟੀ ਰਹਿ ਗਈ ਆ। ਹੁਣ ਇਹ ਵਿਚਾਰਾ ਪਾਣੀ ਵੀ ਹੁਣੋਂ ਖਾਲੀ ਖੜਾ, ਇਹ ਪਾਣੀ ਚਲਿਆ ਗਿਆ ਦੂਰ ਇਹਦੀ ਮਾਰ ਤੋਂ। ਤੇ ਆਹ ਦਰਖਤ ਦਰਖਤ ਆ, ਥੋੜ੍ਹੀ ਜਿਹੀ ਬਾਰਿਸ਼ ਨਾਲ ਹੀ ਦੇਖੋ ਬਨਸਪਤੀ ਤੇ ਕਿੰਨਾ ਰੰਗ ਰੂਪ ਚੜ੍ਹਿਆ। ਤੇ ਕਿਰਪਾ ਮਹਾਰਾਜ ਦੀ, ਚਲੋ ਸਭ ਸਭ ਤੇ ਮਹਾਰਾਜ ਕਰੇ ਨਾ, ਸਭ ਦੀ ਫਸਲ ਵਧੀਆ ਹੋਵੇ। ਤੇ ਜ਼ਿਮੀਂਦਾਰ ਜੱਟ ਭਾਈ ਨੂੰ ਤਾਂ ਜੇ ਉਹ ਵਧੀਆ ਕਮਾਊ ਤਾਂ ਹੀ ਵਧੀਆ ਅਗਾਂਹ ਤੇ ਵਰਤੂ ਪੈਸਾ ਧੇਲਾ ਤੇ ਖੁਸ਼ੀਆਂ ਖੇੜੇ ਆਉਣਗੇ। ਉਹਦੇ ਵਿੱਚੋਂ ਹੀ ਦੇਖੋ ਸਾਰੀ ਫਸਲ 'ਤੇ ਦਾਰਮਦਾਰ ਛੇ ਮਹੀਨੇ 'ਤੇ ਜੱਟ ਖੜ੍ਹਾ ਹੁੰਦਾ। ਛੇ ਮਹੀਨੇ ਬਾਅਦ ਸਾਰਾ ਕੁਛ ਜੋ ਵੀ ਆ ਉਹਦੇ ਹੱਥ ਆਉਣਾ। ਬਾਕੀ ਸਾਰਾ ਕੁਛ ਹੁੰਦਾ ਗੁਰੂ ਦੇ ਹੁਕਮ 'ਚ। ਤੇ ਪਰਮਾਤਮਾ ਮਿਹਰ ਕਰੇ, ਭਲੀ ਕਰੇ, ਸਭ ਦੀ ਫਸਲ ਵਧੀਆ ਲੱਗੇ। ਓਕੇ ਜੀ, ਧੰਨਵਾਦ ਸਾਰਿਆਂ ਦਾ।
ਤਾਇਆ ਜੀ ਕਹਿੰਦਾ ਸੀ ਹੁਣ ਟੀਕਾ ਲਾਈਏ। ਉਹ ਕਹਿੰਦਾ ਜਾਂ ਦੇਖ ਤੇਰੀ ਮੰਮੀ ਨੇ ਕਿਹਾ ਵੀ ਇਹ ਲੜਦੀ ਵਾ ਵੱਧ ਆ। ਮੈਂ ਕਿਹਾ ਵੀ ਭਾਈ ਦੇਖ ਲਓ ਹੁਣ। ਉਹ ਕਹਿੰਦਾ ਵੀ ਹੁਣ ਜਦ ਤੱਕ ਤਾਇਆ ਜੀ ਕੋਲ ਰਹਿਣਾ ਕਿ ਟੀਕਾ ਲਵਾਉਣਾ ਕਿ ਮੰਮੀ ਕੋਲ ਜਾਣਾ? ਇਹ ਕਹਿੰਦੇ ਵੀ ਮੰਮੀ ਕੋਲ ਜਾਣਾ।
ਹੂੰ।
ਫਿਰ ਇਹਨੂੰ ਦਵਾਈ ਦਿੱਤੀ। ਫਿਰ ਉਹ ਕਹਿੰਦੇ ਵੀ ਇਹਦੇ ਦੰਦ ਖਰਾਬ ਹੋ ਜਾਣੇ ਆ
ਟੌਫੀਆਂ ਵਾਲੀਆਂ ਖਾਂਦੇ, ਦੰਦ ਤਾਂ ਖਰਾਬ ਹੋਣੇ ਆ।
ਵੀ ਟੌਫੀਆਂ। ਮੈਂ ਦੱਸਿਆ, ਫਿਰ ਉਹ ਕਹਿੰਦਾ ਵੀ ਫਿਰ ਇਹ ਡਰਦੀ ਉੱਥੇ ਦੁਕਾਨ ਤੋਂ ਲਵੇ ਨਾ ਕੁਛ।
ਹੂੰ।
ਮੈਂ ਕਿਹਾ ਤੂੰ ਆਇਆ ਕਰ, ਚੱਲ ਥੋੜ੍ਹਾ ਸਮਾਨ ਲੈ ਲਾ।
ਹੂੰ।
ਫਿਰ ਇਹ ਕਹਿੰਦੀ ਵੀ ਚੱਲ ਡੈਡੀ ਆਹ ਇੱਕ ਮੇਰੇ ਵਾਸਤੇ, ਇੱਕ ਵੀਰੇ ਵਾਸਤੇ। ਖਾ ਗਈ ਹੁਣ ਸਾਰੀ ਕੱਲਾ ਹੀ ਕੱਲੀ ਹੋਈ ਇਹ।
ਅਨਾਜ ਦਾ ਸਮਾਨ ਕਿੱਥੇ ਬਈ ਹੁਣ?
ਅਨਾਜ ਦਾ ਸਮਾਨ ਕਿੱਥੇ ਵੀਰੇ ਦਾ? ਉਹ ਤਾਂ ਕਹਿ ਕੇ ਲੈ ਲੈਂਦੇ ਆਰਾਮ ਨਾਲ ਵੀ ਵੀਰੇ ਦਾ ਵੀ ਲੈ ਲੈ, ਇਹਦੀ ਇੱਕ ਵੀਰੇ ਨੂੰ ਲੈ ਲਓ, ਇਹਦੀ ਇੱਕ ਵੀਰੇ ਨੂੰ ਲੈ ਲਓ।
ਹੂੰ।
ਵੀਰੇ ਨੂੰ ਛੱਡਿਆ ਕੀ ਆ? ਛੱਡਿਆ ਕੁਛ?
ਦੁਪਹਿਰੇ ਵੀ ਦੇਣੀ ਦਵਾਈ ਇਹਨੂੰ?
ਹਾਂ, ਸਵੇਰੇ, ਦੁਪਹਿਰ, ਸ਼ਾਮ। ਛੇ ਬਣ ਚਾਰ ਛੇ ਖੁਰਾਕਾਂ ਬਣ ਜਾਣੀਆਂ, ਤਿੰਨ ਅੱਜ, ਤਿੰਨ ਕੱਲ੍ਹ ਨੂੰ।
ਪੁੱਛ ਲੈਣਾ ਸੀ ਕਿ ਕੱਲ੍ਹ ਨੂੰ ਸਕੂਲ ਭੇਜਦੀ ਆ ਹੁਣ।
ਹਾਂ, ਭੇਜ ਦੇ। ਸਕੂਲ ਤਾਂ ਜਾਣੇ ਤਾਂ ਗਰਮ ਸਰਦੀ ਹੋਈ ਆ, ਕੋਈ ਏਡੀ ਗੱਲਬਾਤ ਨਹੀਂ।
ਹੂੰ।
ਮੈਂ ਤਾਂ ਨਹੀਂ ਭੇਜੀ, ਮੈਂ ਕਿਹਾ ਐਵੇਂ ਉੱਥੇ ਜਾ ਕੇ ਜਵਾਕ ਰੁੱਝ ਜਾਂਦਾ ਨਾ ਐਵੇਂ।
ਉਹਨੇ ਨਹੀਂ, ਉਹ ਚਲੋ ਤਾਂ ਚਲੋ ਹੁਣ ਅੱਜ ਤਾਂ ਸੀਗੀ ਵੀ ਢਿੱਲੀ, ਅੱਜ ਜਾਣੀ ਵੀ ਨਹੀਂ ਸੀ ਇਹ।
ਹਮ।
ਕੱਲ੍ਹ ਨੂੰ ਭੇਜ ਦੇ ਸਕੂਲ ਇਹਨੂੰ। ਪਰ ਇਹਨੂੰ ਆ ਗੰਦ ਮੰਦ ਬਿਲਕੁਲ ਬੰਦ ਇਹਦਾ। ਚਾਕਲੇਟ ਤਾਂ ਜਮਾਂ ਹੀ ਨਹੀਂ ਦੇਣਾ ਇਹਨੂੰ।
ਇੱਕ ਚਾਕਲੇਟ ਤੇ ਇੱਕ ਲੇਜ਼, ਇਹ ਬਹੁਤ ਮਾੜੀ ਚੀਜ਼ ਹੈ।
ਦੋਨੇ ਚੀਜ਼ਾਂ ਨਹੀਂ ਦੇਣੀਆਂ ਜਿਹੜੀਆਂ ਜਿਹੜੀਆਂ ਦੰਦ ਖਰਾਬ ਕਰਨ ਵਾਲੇ ਤੇ ਜਿਹੜਾ ਗੰਦ ਮੰਦ ਸੁਆਹ ਕੇ ਖਾਣ ਵਾਲਾ ਹੋਇਆ। ਪਰ ਚੱਲ ਅੱਜ ਮੈਂ ਲੈ ਤਾਂ ਅੱਜ ਬਿਮਾਰ ਕਰਕੇ, ਪਰ ਗਾਂਹ ਵਾਸਤੇ ਮੈਂ ਵੀ ਲੈ ਕੇ ਦੇਣਾ ਇਹਨੂੰ। ਬਿਸਕੁਟ ਵੀ ਨਹੀਂ ਦੇਈਦੇ, ਬਿਸਕੁਟ ਨਾਲ ਇਹਦਾ ਲੀਵਰ ਖਰਾਬ ਹੁੰਦਾ ਵਾ, ਹਾਜ਼ਮਾ ਖਰਾਬ ਹੁੰਦਾ, ਸੋਜ ਆਉਣੀ ਸ਼ੁਰੂ ਹੋ ਜਾਂਦੀ ਹੈ।
ਰੋਟੀ ਤਾਂ ਖਾਣੀ ਨਹੀਂ ਇਹਨੇ, ਇਹੋ ਜਿਹਾ ਕੁਛ ਹੀ ਖਾਣਾ।
ਰੋਟੀ ਖਾਣੀ ਹੈ ਬਸ, ਪਰੌਠੇ ਖਾਣੇ ਆ, ਰੋਟੀਆਂ ਖਾਣੀਆਂ, ਤਕੜੇ ਹੋਣਾ, ਦੁੱਧ ਪੀਣਾ।
ਰੋਟੀ ਖਾਣੀ ਚੰਗਾ। ਘਰੇ ਤਾਂ ਖਾਂਦੀ ਨਹੀਂ, ਸਕੂਲ ਜਿਹੜਾ ਖਾ ਆਉਂਦੀ ਹੈ ਰੋਟੀ ਖਾ ਲੈਂਦੀ ਹੈ, ਘਰੇ ਨਹੀਂ ਖਾਂਦੀ।
ਨਹੀਂ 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 ਦੇ ਧੱਕੇ ਨਾਲ ਰੋਟੀ ਇਹਨੂੰ ਆਹ ਗੰਦ ਮੰਦ ਬੰਦ ਕਰ ਦੇ ਬਸ। ਉਹ ਜਾਂ ਉਹਦਾ ਅਨਾਜ ਨੂੰ ਵੀ ਕਹੇ ਜੇ ਬਿਲਕੁਲ ਨਹੀਂ, ਡਾਕਟਰ ਨੇ ਕਿਹਾ।
ਨਾ ਆਪਾਂ ਹੱਟੀ ਹੁਣ ਇਹਨੂੰ ਭੇਜਣਾ ਹੀ ਨਹੀਂ ਹੈਗਾ, ਜਦੋਂ ਦੇਖੋ ਹੱਟੀ ਤੁਰੀ ਫਿਰਦੀ ਹੈ।
ਹੂੰ ਰੋਟੀ ਤਾਂ ਚੀਜੀ ਲੈ ਤੇ ਚੀਜੀ ਲੈ ਤੇ ਚੀਜੀ ਵਾਲਾ ਕੰਮ ਖਰਾਬ ਆ।